ਅਚਰ ਚਰੈ ਤਾਂ ਸਿਧ ਹੋਈ, ਸਿਧੀ ਤੇ ਬੁੱਧ ਪਾਈ। ਸਤਿਗੁਰੂ ਜੀ ਬਚਨ ਕਰਦੇ ਨੇ ਕਿ ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਜਦੋਂ ਮਨੁੱਖ ਇਸ ਅਜਿੱਤ ਮਨ ਨੂੰ ਜਿੱਤ ਲੈਂਦਾ ਹੈ, ਤਦੋਂ ਫਿਰ ਜੀਵਨ ਸੰਗਰਾਮ ਵਿੱਚ ਇਸ ਨੂੰ ਕਾਮਯਾਬੀ ਪ੍ਰਾਪਤ ਹੋ ਜਾਂਦੀ ਹੈ। ਇਸ ਕਾਮਯਾਬੀ ਤੋਂ ਮਨੁੱਖ ਨੂੰ ਫਿਰ ਇਹ ਅਕਲ ਹਾਸਲ ਹੁੰਦੀ ਹੈ, ਅਚਰ ਸਿੱਧ ਪਾਈ, ਸਿੱਧੀ ਤੇ ਬੁੱਧ ਪਾਈ। ਪਾਤਸ਼ਾਹ ਕਹਿੰਦੇ ਇਹਨੂੰ ਫਿਰ ਜਿਹੜੀ ਕਾਮਯਾਬੀ ਮਿਲਦੀ ਹੈ, ਉਦੋਂ ਇੱਕ ਅਕਲ ਪ੍ਰਾਪਤ ਹੁੰਦੀ ਹੈ, ਅਕਲ ਹਾਸਲ ਹੁੰਦੀ ਹੈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਈ। ਸਤਿਗੁਰੂ ਜੀ ਕਹਿੰਦੇ ਇਹਨੂੰ ਇਹ ਅਕਲ ਹਾਸਲ ਹੁੰਦੀ ਹੈ, ਇਹ ਗਿਆਨ ਪ੍ਰਾਪਤ ਹੁੰਦਾ ਹੈ ਕਿ ਪਰਮਾਤਮਾ ਦੇ ਪਿਆਰ ਦੇ ਤੀਰ ਇਹਦੇ ਹਿਰਦੇ ਵਿੱਚ ਵਿੱਝ ਜਾਂਦੇ ਨੇ। ਸਤਿਗੁਰੂ ਜੀ ਕਹਿੰਦੇ ਇਸ ਦੇ ਮਨ ਦੀ ਫਿਰ ਭਟਕਣਾ ਸਦਾ ਲਈ ਕੱਟੀ ਜਾਂਦੀ ਹੈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਜਿਹਦੇ ਵੀ ਮਨੁੱਖ ਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਪ੍ਰੇਮ ਰੂਪੀ ਬਾਣ, ਗਿਆਨ ਰੂਪੀ ਬਾਣ ਹਿਰਦੇ 'ਚ ਲੱਗ ਜਾਂਦੇ ਨੇ। ਇਹ ਐਸੇ ਨੇ ਜਿਹਦੇ ਵੀ ਲੱਗਦੇ ਨੇ ਪ੍ਰੇਮ ਰੂਪੀ ਬਾਣ, ਰਾਜਿਆਂ ਨੂੰ ਵੀ ਉਹਨੇ ਫਕੀਰ ਬਣਾ ਦਿੱਤਾ ਹੈ, ਮਨ ਬਦਲ ਦਿੱਤੇ ਹਨ, ਕਿਉਂਕਿ ਸਮਝ ਆ ਗਈ ਹੈ ਗੁਰੂ ਦੇ ਸ਼ਬਦ ਰਾਹੀਂ ਕਿ ਸੰਸਾਰ ਦੇ ਜਿੰਨੇ ਵੀ ਸੁੱਖ ਨੇ, ਇਹ ਦੁੱਖ ਨੇ, ਦੁੱਖ ਦਾ ਕਾਰਨ ਨੇ, ਇਹ ਸੁੱਖ ਸਾਡੇ ਦੁੱਖ ਦਾ ਕਾਰਨ ਨੇ। ਇੱਥੇ ਜ਼ਰੂਰ ਸੁੱਖ ਆਨੰਦ ਮਾਣ ਰਹੇ ਹਾਂ, ਪਰ ਇਹਨਾਂ ਸੁੱਖਾਂ ਕਰਕੇ ਅੱਗੇ ਜਾ ਕੇ ਸਾਨੂੰ ਦੁੱਖ ਭੋਗਣੇ ਪੈਣਗੇ। ਇਸੇ ਕਰਕੇ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਕਿਰਪਾ ਕੀਤੀ, ਸਾਨੂੰ ਰੋਜ਼ ਸਮਝਾਉਂਦੇ ਨੇ, ਦੁੱਖ ਦਾਰੂ ਸੁਖ ਰੋਗ ਭਇਆ। ਪਾਤਸ਼ਾਹ ਕਹਿੰਦੇ ਜੇ ਤੇ ਦੁੱਖ ਨੇ, ਨਿਰੰਕਾਰ ਨਾਲ ਜੁੜਿਆ ਹੋਇਆ ਮਨੁੱਖ ਉਹਦੇ ਚਰਨਾਂ 'ਚ ਅਰਦਾਸਾਂ ਕਰਦਾ, ਬੇਨਤੀਆਂ ਕਰਦਾ, ਦੁੱਖ ਦੇ ਵਿੱਚ ਪਾਠ ਵੀ ਕਰਦੇ ਨੇ, ਪਰ ਜਦੋਂ ਸੁੱਖ ਹੋ ਜਾਂਦੇ ਨੇ, ਸੁੱਖ ਦੇ ਵਿੱਚ ਨਿਰੰਕਾਰ ਭੁੱਲ ਜਾਂਦਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰਾ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹ ਹਿਰਦੇ ਦੇ ਵਿੱਚ ਜਦੋਂ ਪਿਆਰ ਦੇ ਪ੍ਰੇਮ ਦੇ ਬਾਣ ਵੱਜਦੇ ਨੇ, ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਾ ਕਲੇਜੇ ਛੇਕ। ਕਬੀਰ ਸਾਹਿਬ ਕਹਿੰਦੇ ਮੇਰੇ ਗੁਰੂ ਨੇ ਐਸਾ ਪ੍ਰੇਮ ਦਾ ਪਿਆਰ ਦਾ ਬਾਣ ਮਾਰਿਆ ਜਿਹੜਾ ਮੇਰੇ ਕਲੇਜੇ ਵਿੱਚ ਵੱਜ ਗਿਆ।
ਤੇ ਜਦੋਂ ਕਲੇਜੇ ਦੇ ਵਿੱਚ ਵੱਜਿਆ, ਲਾਗਤ ਹੀ ਭੋਇ ਗਿਰ ਪਰਿਆ। ਇਹ ਨਹੀਂ ਹੈ ਕਿ ਤੀਰ ਵੱਜਿਆ, ਨਹੀਂ, ਗਿਆਨ ਰੂਪੀ ਤੀਰ ਵੱਜਿਆ। ਤੀਰ ਵੱਜਣ ਦੇ ਨਾਲ ਜਿਹੜਾ ਹਉਮੈ ਕਰਕੇ, ਹੰਕਾਰ ਕਰਕੇ ਇਹ ਉੱਚਾ ਉੱਡਦਾ ਸੀ, ਮੇਰੇ ਵਰਗਾ ਹੈ ਕੋਈ ਨਹੀਂ, ਮੇਰੇ ਸੋਹਣਾ ਜਿੰਨਾ ਕਿਸੇ ਦਾ ਸਰੀਰ ਨਹੀਂ ਹੈ, ਮੇਰੇ ਜਿੰਨੀ ਮਾਇਆ ਕਿਸੇ ਕੋਲ ਨਹੀਂ, ਉੱਚਾ ਉੱਡਿਆ ਫਿਰਦਾ ਸੀ ਹੰਕਾਰ ਦੇ ਵਿੱਚ। ਤੇ ਪਾਤਸ਼ਾਹ ਕਹਿੰਦੇ ਜਦੋਂ ਸਤਿਗੁਰਾਂ ਦੇ ਪ੍ਰੇਮ ਦਾ ਬਾਣ ਵੱਜਿਆ, ਫਿਰ ਇਹ ਉੱਚਾ ਉੱਡਦਾ ਹੋਇਆ ਹੰਕਾਰ ਦੇ ਵਿੱਚ, ਲੋਭ ਦੇ ਵਿੱਚ ਉੱਡਦਾ ਹੋਇਆ, ਲਾਗਤ ਹੀ ਭੋਇ ਗਿਰ ਪਰਿਆ, ਨੀਵਾਂ ਹੋ ਗਿਆ, ਗਿਰ ਗਿਆ। ਇਹਦਾ ਅੰਦਰੋਂ ਹੰਕਾਰ ਮਿਟ ਗਿਆ, ਨੀਵਾਂ ਹੋ ਗਿਆ। ਹੁਣ ਇਹ ਕੀ ਸੋਚਦਾ ਹੈ? ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ। ਤੇ ਪਾਤਸ਼ਾਹ ਕਹਿੰਦੇ ਜਦੋਂ ਗਿਆਨ ਆ ਗਿਆ ਮਨ ਦੇ ਵਿੱਚ, ਗਿਆਨ ਨੇ ਸਮਝਾਤਾ ਤੇਰੇ ਵਰਗਾ ਇਹ ਸੰਸਾਰ ਦੇ ਉੱਪਰ ਮਾੜਾ ਕੋਈ ਨਹੀਂ ਹੈ, ਤੇਰੇ ਨਾਲੋਂ ਸਾਰੇ ਚੰਗੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹ ਗਿਆਨ ਦਾ ਬਾਣ ਹੈ ਜਿਹੜਾ, ਇਹ ਮਨੁੱਖ ਨੂੰ ਜੀਵਨ ਜਿਉਣ ਦੀ ਜਾਂਚ ਸਿਖਾ ਦਿੰਦਾ ਹੈ। ਇਸੇ ਕਰਕੇ ਸਤਿਗੁਰ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਪ੍ਰੇਮ ਕੇ ਸਰ ਲਾਗੇ ਤਨ ਭੀਤਰ। ਜਦੋਂ ਗੁਰੂ ਦੇ ਗਿਆਨ ਰੂਪੀ ਬਾਣ ਮੇਰੇ ਸਰੀਰ ਦੇ ਵਿੱਚ ਵੱਜਿਆ, ਮਨ ਦੇ ਵਿੱਚ ਵੱਜਿਆ, ਤਾਂ ਭਰਮ ਕਾਟਿਆ ਜਾਏ। ਕਹਿੰਦੇ ਫਿਰ ਮੇਰੇ ਅੰਦਰਲਾ ਭਰਮ ਮਿਟ ਗਿਆ। ਅੰਦਰਲਾ ਜਿਹੜਾ ਭਰਮ ਕੀ ਸੀ? ਭਰਮ ਇਹ ਸੀ, ਸੰਸਾਰ ਨੂੰ ਅਸੀਂ ਸੱਚ ਜਾਣਦੇ ਹਾਂ, ਇਹ ਸੰਸਾਰ ਹੀ ਸਭ ਕੁਝ ਹੈ। ਇਸੇ ਕਰਕੇ ਸੰਸਾਰ ਵਿੱਚ ਰਹਿੰਦੇ ਹੋਏ ਮਾਇਆ ਦੀ ਖਾਤਰ ਦੌੜ ਭੱਜ ਕਰਦੇ ਹਾਂ, ਮੋਹ ਦੇ ਵਿੱਚ ਫਸੇ ਹੋਏ ਹਾਂ। ਤੇ ਪਾਤਸ਼ਾਹ ਕਹਿੰਦੇ ਜਦੋਂ ਗਿਆਨ ਦਾ ਬਾਣ ਵੱਜਿਆ, ਸਮਝ ਆ ਗਈ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਸਮਝ ਆ ਗਿਆ ਸੰਸਾਰ ਤੇ ਵਿਣਸਨਹਾਰ ਹੈ, ਮੈਂ ਵੀ ਸਦਾ ਵਾਸਤੇ ਨਹੀਂ ਰਹਿਣਾ। ਤੇ ਕਹਿੰਦੇ ਜਦੋਂ ਇਹ ਗਿਆਨ ਹੋਇਆ, ਫਿਰ ਉਹ ਇਨਸਾਨ ਗੁਰੂ ਨਾਲ ਜੁੜ ਗਿਆ, ਨਾਮ ਨਾਲ ਜੁੜ ਗਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਫਿਰ ਇੱਕ ਦੇ ਅੰਦਰ ਦੀ ਭਟਕਣਾ, ਅੰਦਰ ਦਾ ਭਰਮ ਕੱਟਿਆ ਜਾਂਦਾ ਹੈ। ਮੇਰੇ ਗੋਬਿੰਦ ਆਪਣੇ ਜਨ ਕੋ ਦੇਹ ਵਡਿਆਈ। ਹੇ ਮੇਰੇ ਗੋਬਿੰਦ ਜੀ, ਮੈਨੂੰ ਆਪਣੇ ਦਾਸ ਨੂੰ ਇਹ ਇੱਜ਼ਤ ਬਖਸ਼, ਇਹ ਕਿਰਪਾ ਕਰ ਮੇਰੇ ਤੇ। ਕਿਹੜੀ? ਗੁਰਮਤਿ ਰਾਮ ਨਾਮ ਪਰਗਾਸੋ, ਸਦਾ ਰਹੂੰ ਸਰਣਾਈ। ਰਹਾਉ। ਮੇਰੇ ਤੇ ਇਹ ਕਿਰਪਾ ਕਰ, ਮੈਨੂੰ ਇਹ ਇੱਜ਼ਤ ਬਖਸ਼, ਮੇਰੇ ਤੇ ਇਹ ਕਿਰਪਾ ਕਰਕੇ ਕਿ ਗੁਰੂ ਦੀ ਮੱਤ ਦੇ ਰਾਹੀਂ ਮੇਰੇ ਅੰਦਰ ਆਪਣਾ ਨਾਮ ਪ੍ਰਗਟ ਕਰ ਦੇ, ਮੈਨੂੰ ਸਦਾ ਆਪਣੀ ਸ਼ਰਨ ਦੇ ਵਿੱਚ ਰੱਖੋ ਜੀ। ਰਹਾਉ। ਇਹੋ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਹੇ ਮੂਰਖ ਅਣਜਾਣ ਮਨ, ਇਹ ਜਗਤ ਦਾ ਮੋਹ ਛੱਡ ਦੇ, ਜਗਤ ਦਾ ਮੋਹ ਨਾ ਕਰ, ਕਿਉਂਕਿ ਜਗਤ ਜਨਮ ਮਰਨ ਦਾ ਕਾਰਨ ਬਣਿਆ ਰਹਿੰਦਾ ਹੈ। ਇਹ ਮੋਹ ਆਉਣ ਜਾਣ ਦਾ ਕਾਰਨ ਬਣਿਆ ਰਹਿੰਦਾ ਹੈ। ਮੋਹ ਕਾਰਨ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਇਹ ਸੰਸਾਰ ਤੇ ਜੀਵ ਵਾਰ-ਵਾਰ ਆਉਂਦਾ ਹੈ, ਵਾਰ-ਵਾਰ ਜੰਮਦਾ ਹੈ, ਵਾਰ-ਵਾਰ ਮਰਦਾ ਹੈ। ਇਹ ਸਾਰਾ ਮੋਹ ਦਾ ਹੀ ਚੱਕਰ ਹੈ। ਇਸ ਕਰਕੇ ਇਹ ਪਾਤਸ਼ਾਹ ਕਹਿੰਦੇ ਮੋਹ ਛੱਡ ਦੇ। ਇਹ ਤੋਂ ਬਚਣ ਲਈ ਪਰਮਾਤਮਾ ਦਾ ਨਾਮ ਸਿਮਰਦਾ ਰਹਿ। ਮਨ ਮੂਰਖ ਚੇਤ ਅਜਾਣਾ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ, ਉਹਦਾ ਸਿਮਰਨ ਕਰ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸਮਾਣਾ। ਹੇ ਹਰੀ, ਮੇਰੇ ਉੱਤੇ ਮਿਹਰ ਕਰ, ਕਿਰਪਾ ਕਰ, ਮੈਨੂੰ ਗੁਰੂ ਮਿਲਾ, ਤਦੋਂ ਹੀ ਤੇਰੇ ਨਾਮ ਵਿੱਚ ਲੀਨਤਾ ਹੋ ਸਕਦੀ ਹੈ। ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ ਗੁਰੂ ਤੋਂ ਬਿਨਾਂ ਤੈਨੂੰ ਗਿਆਨ ਨਹੀਂ ਹੋ ਸਕਦਾ, ਗੁਰੂ ਤੋਂ ਬਿਨਾਂ ਨਾਮ ਨਹੀਂ ਤੈਨੂੰ ਮਿਲ ਸਕਦਾ ਹੈ। ਅਸੀਂ ਪਾਠ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਗੁਰੂ ਘਰ ਵੀ ਆਉਂਦੇ ਹਾਂ, ਹਾਜ਼ਰੀ ਲੱਗਦੀ ਹੈ ਸਾਡੀ, ਪਰ ਜਿਹੜੀ ਵਸਤੂ ਦੇ ਵਾਸਤੇ ਅਸੀਂ ਨਾਮ ਜਪਣਾ ਹੈ, ਜਿਹੜੀ ਵਸਤੂ ਦੇ ਵਾਸਤੇ ਅਸੀਂ ਗੁਰੂ ਘਰ ਆਉਣਾ ਹੈ, ਸਿਮਰਨ ਕਰਨਾ ਹੈ, ਪਾਤਸ਼ਾਹ ਕਹਿੰਦੇ ਉਹ ਗੁਰੂ ਤੋਂ ਬਿਨਾਂ ਪ੍ਰਾਪਤ ਨਹੀਂ ਹੋਏਗੀ। ਗੁਰ ਬਿਨ ਗਿਆਨ ਨਾ ਹੋਏ। ਸਤਿਗੁਰੂ ਜੀ ਕਹਿੰਦੇ ਗੁਰੂ ਤੋਂ ਬਿਨਾਂ ਨਾ ਤੇ ਤੈਨੂੰ ਗਿਆਨ ਦੀ ਪ੍ਰਾਪਤੀ ਹੋਣੀ ਹੈ ਤੇ ਨਾ ਹੀ ਤੈਨੂੰ ਨਾਮ ਦੀ ਪ੍ਰਾਪਤੀ ਹੋਣੀ ਹੈ। ਜਿਹੜਾ ਤੂੰ ਪਾਠ ਕਰਦਾ ਹੈ, ਸਿਮਰਨ ਕਰਦਾ ਬਿਨਾਂ ਗੁਰੂ ਤੋਂ, ਇਹਦਾ ਫਲ ਮਿਲੇਗਾ ਜ਼ਰੂਰ, ਪਰ ਇਹ ਤੈਨੂੰ ਜਨਮ ਮਰਨ ਤੋਂ ਮੁਕਤ ਨਹੀਂ ਕਰ ਸਕੇਗਾ। ਪਾਤਸ਼ਾਹ ਕਹਿੰਦੇ ਤੈਨੂੰ ਜੀਵਨ ਦੇ ਸੁੱਖ ਮਿਲ ਜਾਣਗੇ, ਪਰ ਜੂਨਾਂ 'ਚ ਭਟਕਣਾ ਪਵੇਗਾ। ਇਸ ਕਰਕੇ ਗੁਰੂ ਵਾਲਾ ਬਣ ਪਹਿਲਾਂ, ਫਿਰ ਗੁਰੂ ਵਾਲਾ ਬਣ ਕੇ ਗੁਰੂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ, ਫਿਰ ਜਪਿਆ ਹੋਇਆ ਨਾਮ ਤੇਰਾ, ਪਾਤਸ਼ਾਹ ਕਹਿੰਦੇ ਫਿਰ ਉਹ ਇਸ ਜੀਵਨ ਦੇ ਵਿੱਚ ਜਪਿਆ ਹੋਇਆ ਨਾਮ ਤੈਨੂੰ ਜਨਮ ਮਰਨ ਤੋਂ ਮੁਕਤ ਕਰੇਗਾ। ਇਸੇ ਕਰਕੇ ਪਾਤਸ਼ਾਹ ਜੀ ਨੇ ਬਚਨ ਕਹੇ ਨੇ, ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਸਤਿਗੁਰੂ ਜੀ, ਹਰ ਜੀਉ ਕਿਰਪਾ ਕਰੋ ਗੁਰ ਮੇਲਹੁ ਤਾਂ ਹਰ ਨਾਮ ਸਮਾਣਾ। ਕਿ ਹੇ ਹਰੀ, ਮੇਰੇ ਉੱਤੇ ਇਹ ਕਿਰਪਾ ਕਰਦੇ, ਇਹ ਮਿਹਰ ਕਰਦੇ ਕਿ ਮੈਨੂੰ ਗੁਰੂ ਮਿਲਾ ਦੇ। ਜਿੰਨਾ ਚਿਰ ਗੁਰੂ ਨਹੀਂ ਮਿਲਦਾ ਹੈ, ਓਨਾ ਚਿਰ ਨਾਮ ਨਹੀਂ ਜਪ ਹੁੰਦਾ। ਜਦੋਂ ਗੁਰੂ ਮਿਲੇਗਾ, ਸਤਿਗੁਰੂ ਜੀ ਕਹਿੰਦੇ ਉਦੋਂ ਹੀ ਫਿਰ ਮੈਂ ਤੇਰੇ ਨਾਮ ਵਿੱਚ ਲੀਨ ਹੋ ਸਕਦਾ, ਤਾਂ ਹੀ ਮੇਰੇ ਨਾਮ ਵਿੱਚ ਲੀਨਤਾ ਹੋ ਸਕੇਗੀ।
ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸਨੂੰ ਦੇਹ ਸੋ ਪਾਏ। ਹੇ ਭਾਈ, ਨਾਮ ਵਸਤੂ ਜਿਸ ਪਰਮਾਤਮਾ ਦੀ ਮਲਕੀਅਤ ਹੈ, ਜਿਹੜੇ ਇਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਇਹ ਵਸਤੂ ਹੈ, ਇਹ ਉਹੀ ਜਾਣਦਾ ਹੈ ਕਿ ਇਹ ਵਸਤੂ ਕਿਸ ਨੂੰ ਦੇਣੀ ਹੈ। ਅਕਾਲ ਪੁਰਖ ਤੋਂ ਬਿਨਾਂ ਹੁਣ ਸਾਡੇ ਕੋਲ ਜਿਹੜੀ ਵਸਤੂ, ਕੋਈ ਪੈਸਾ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਉਹਨੂੰ ਅਸੀਂ ਜਾਣਦੇ ਹਾਂ ਵੀ ਕਿਹਨੂੰ ਕਿੰਨੀ ਦੇਣੀ ਹੈ, ਕਿੰਨਾ ਕਿਸ ਨੂੰ ਪੈਸਾ ਦੇਣਾ ਹੈ ਜਾਂ ਕੋਈ ਹੋਰ ਵਸਤੂ ਦੇਣੀ ਹੈ। ਇਸੇ ਤਰ੍ਹਾਂ ਜਿਹੜਾ ਨਾਮ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਮਲਕੀਅਤ ਹੈ, ਉਹਦੀ ਚੀਜ਼ ਹੈ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸਨੂੰ ਦੇਹ ਸੋ ਪਾਏ। ਉਹ ਜਾਣਦਾ ਕਿਹਨੂੰ ਕਿਹਨੂੰ ਵਸਤੂ ਦੇਣੀ ਹੈ, ਕਿਹਦਾ ਹਿਰਦਾ ਸੁੱਧ ਹੈ, ਕਿਉਂਕਿ ਜਿਹੋ ਜਿਹਾ ਭਾਂਡਾ ਹੋਵੇਗਾ, ਉਹੋ ਜਿਹੀ ਉਹਦੇ ਵਿੱਚ ਵਸਤੂ ਪਵੇਗੀ। ਤੇ ਸਤਿਗੁਰੂ ਜੀ ਪਾਤਸ਼ਾਹ ਜਾਣਦੇ ਨੇ ਕਿਹੜੇ ਭਾਂਡੇ ਵਿੱਚ ਨਾਮ ਰੂਪੀ ਇਹ ਦੁਰਲੱਭ ਵਸਤੂ ਪਾਉਣੀ ਹੈ, ਇਹ ਵਸਤੂ ਕਿਸ ਨੂੰ ਦੇਣੀ ਹੈ। ਜਿਸ ਜੀਵ ਨੂੰ ਪ੍ਰਭੂ ਇਹ ਦਾਤ ਦਿੰਦਾ ਹੈ ਭਾਈ ਨਾਮ ਦੀ, ਉਹੀ ਅਕਾਲ ਪੁਰਖ ਦਾ ਨਾਮ ਲੈ ਸਕਦਾ ਹੈ। ਬਸਤ ਅਨੂਪ ਅਤਿ ਅਗਮ ਅਗੋਚਰ, ਗੁਰ ਪੂਰਾ ਅਲਖ ਲਖਾਏ। ਇਹ ਵਸਤ ਐਸੀ ਸੁੰਦਰ ਹੈ, ਨਾਮ ਰੂਪੀ ਵਸਤੂ, ਕਿ ਜਗਤ ਵਿੱਚ ਇਸ ਵਰਗੀ ਹੋਰ ਕੋਈ ਚੀਜ਼ ਹੈ ਹੀ ਨਹੀਂ। ਨਾਮ ਦੀ ਤੁਲ ਕੋਈ ਵੀ ਵਸਤੂ ਨਹੀਂ ਹੈ। ਹੀਰੇ, ਜਵਾਹਰਾਤ, ਮੋਤੀ, ਗਹਿਣੇ, ਸੋਨਾ, ਪੈਸਾ, ਧਨ, ਜ਼ਮੀਨਾਂ, ਜਾਇਦਾਦਾਂ, ਜੋ ਕੁਝ ਵੀ ਸੰਸਾਰ ਵਿੱਚ ਹੈ, ਤੇ ਪਾਤਸ਼ਾਹ ਕਹਿੰਦੇ ਸਾਰੇ ਨਾਮ ਤੋਂ ਥੱਲੇ ਨੇ। ਨਾਮ ਦੇ ਵਰਗੀ ਸੁੰਦਰ ਚੀਜ਼ ਨਹੀਂ ਹੈ ਕੋਈ ਸੰਸਾਰ ਤੇ। ਤੇ ਪਾਤਸ਼ਾਹ ਕਹਿੰਦੇ ਇਹ ਕਿਸੇ ਚਤੁਰਾਈ ਸਿਆਣਪ ਦੇ ਰਾਹੀਂ ਅਕਾਲ ਪੁਰਖ ਜੀ ਦਾ ਨਾਮ ਪਾਇਆ ਨਹੀਂ ਜਾ ਸਕਦਾ। ਇਸੇ ਕਰਕੇ ਧੰਨ ਗੁਰੂ ਅਮਰਦਾਸ ਮਹਾਰਾਜ ਰੋਜ਼ ਕਿਰਪਾ ਕਰਦੇ ਨੇ ਸਾਡੇ ਤੇ, ਰੋਜ਼ ਸਮਝਾਉਂਦੇ ਨੇ, ਚਤੁਰਾਈ ਕਿਨੈ ਨਾ ਪਾਇਆ, ਏ ਮਨ ਫੇਰਿਆ, ਚਤੁਰਾਈ ਕਿਨੈ ਨਾ ਪਾਇਆ। ਪਾਤਸ਼ਾਹ ਕਹਿੰਦੇ ਚਤੁਰਾਈਆਂ ਨਾਲ ਨਹੀਂ ਕਿਸੇ ਨੇ ਪਾਇਆ। ਭੋਲੇ ਭਾਏ ਮਿਲੇ ਰਘੁਰਾਇਆ, ਉਹ ਤਾਂ ਭੋਲਿਆਂ ਭਾਲਿਆਂ ਨੂੰ ਮਿਲਦਾ ਹੈ, ਜਿਹੜੇ ਆਪਣੇ ਅੰਦਰ ਦੀ ਮੈਲ ਗਵਾ ਕੇ, ਹਉਮੈ ਨੂੰ ਗਵਾ ਕੇ ਉਹਨੂੰ ਚੇਤੇ ਕਰਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਇਹ ਚਤੁਰਾਈ ਸਿਆਣਪਾਂ ਦੇ ਰਾਹੀਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੱਕ ਪਹੁੰਚ ਨਹੀਂ ਹੋ ਸਕਦੀ ਹੈ। ਮਨੁੱਖ ਦੇ ਗਿਆਨ ਇੰਦਰੀਆਂ ਦੀ ਵੀ ਇਸ ਤੱਕ ਪਹੁੰਚ ਨਹੀਂ ਹੈ। ਜੇ ਪੂਰਾ ਗੁਰੂ ਮਿਲ ਪਏ ਤਾਂ ਉਹੀ ਅਦ੍ਰਿਸ਼ਟ ਪ੍ਰਭੂ ਦਾ ਦੀਦਾਰ ਕਰਾ ਸਕਦਾ ਹੈ। ਗੁਰੂ ਤੋਂ ਬਿਨਾਂ ਦੀਦਾਰ ਨਹੀਂ ਹੋ ਸਕਦਾ ਅਕਾਲ ਪੁਰਖ ਵਾਹਿਗੁਰੂ ਜੀ ਦਾ। ਉਹੀ ਸਮਰੱਥ ਹੈ, ਗੁਰੂ ਹੀ ਕਿਰਪਾ ਕਰੇਗਾ ਤੇਰੇ ਤੇ, ਉਹੀ ਨਿਰੰਕਾਰ ਨਾਲ ਤੇਰਾ ਮੇਲ ਕਰਵਾ ਸਕੇਗਾ।
ਜਿਨ ਇਹ ਚਾਖੀ ਸੋਈ ਜਾਣੈ, ਗੂੰਗੇ ਕੀ ਮਠਿਆਈ। ਪਾਤਸ਼ਾਹ ਕਹਿੰਦੇ, ਹੇ ਭਾਈ, ਜਿਸ ਮਨੁੱਖ ਨੇ ਇਹ ਨਾਮ ਰੂਪੀ ਵਸਤੂ ਚੱਖੀ ਹੈ, ਨਾਮ ਦਾ ਸਵਾਦ ਚੱਖਿਆ ਹੈ, ਇਹਦਾ ਸਵਾਦ ਉਹੀ ਜਾਣ ਸਕਦਾ ਹੈ। ਉਹ ਬਿਆਨ ਨਹੀਂ ਕਰ ਸਕਦਾ। ਜਿਵੇਂ ਗੂੰਗੇ ਦੀ ਖਾਧੀ ਮਠਿਆਈ ਦਾ ਸਵਾਦ ਗੂੰਗਾ ਦੱਸ ਨਹੀਂ ਸਕਦਾ ਬੋਲ ਕੇ, ਕਿਉਂਕਿ ਬੋਲਣ ਵਾਸਤੇ ਉਹਦੇ ਕੋਲ ਜ਼ੁਬਾਨ ਹੈ ਨਹੀਂ। ਇਸ ਕਰਕੇ ਉਹ ਕਿੱਦਾਂ ਦੱਸ ਸਕਦਾ ਹੈ? ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਜਿਹਨੇ ਨਾਮ ਦਾ ਸਵਾਦ ਚੱਖਿਆ ਹੈ, ਜਿਹਨੂੰ ਨਾਮ ਦਾ ਰਸ ਆਇਆ ਭਾਈ, ਉਹ ਬੋਲ ਕੇ ਨਹੀਂ ਦੱਸ ਸਕਦਾ ਹੈ, ਬਿਆਨ ਨਹੀਂ ਕਰ ਸਕਦਾ ਹੈ। ਸਵਾਦ ਨਾਮ ਦਾ ਇਤਨਾ ਪ੍ਰਬਲ ਹੈ। ਰਤਨ ਲੁਕਾਇਆ ਲੁਕੈ ਨਾਹੀ, ਜੇ ਕੋ ਰਖੈ ਲੁਕਾਈ। ਪਾਤਸ਼ਾਹ ਕਹਿੰਦੇ, ਸਵਾਦ ਦੱਸਿਆ ਨਹੀਂ ਜਾਂਦਾ, ਪਰ ਜਿਹਦੇ ਕੋਲ ਇਹ ਰਤਨ ਹੋਵੇਗਾ ਨਾ ਨਾਮ ਦਾ, ਉਹ ਲੁਕਾ ਕੇ ਵੀ ਨਹੀਂ ਰੱਖ ਸਕਦਾ ਹੈ। ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਪਾਤਸ਼ਾਹ ਕਹਿੰਦੇ, ਉਹਨੇ ਪ੍ਰਗਟ ਹੋਣਾ ਹੀ ਹੋਣਾ ਹੈ, ਉਹ ਲੁਕਿਆ ਰਹਿ ਹੀ ਨਹੀਂ ਸਕਦਾ ਹੈ, ਛੁਪ ਕੇ ਰਹਿ ਹੀ ਨਹੀਂ ਸਕਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਰਤਨ ਲੁਕਾਇਆ ਲੁਕੈ ਨਹੀਂ, ਜੇ ਕੋ ਰਖੈ ਲੁਕਾਈ। ਹਾਂ ਭਾਈ, ਜੇ ਕਿਸੇ ਨੂੰ ਇਹ ਨਾਮ ਦਾ ਰਤਨ ਹਾਸਲ ਹੋ ਜਾਵੇ, ਤਾਂ ਉਹ ਮਨੁੱਖ ਇਸ ਰਤਨ ਨੂੰ ਆਪਣੇ ਅੰਦਰ ਲੁਕਾ ਕੇ ਰੱਖਣਾ ਚਾਹੇ, ਤਾਂ ਲੁਕਿਆ ਹੋਇਆ ਇਹ ਰਤਨ ਲੁਕਦਾ ਨਹੀਂ ਹੈ। ਉਹਦੇ ਆਤਮਿਕ ਜੀਵਨ ਤੋਂ ਰਤਨ ਦੀ ਪ੍ਰਾਪਤੀ ਦੇ ਲੱਛਣ ਦਿਸ ਪੈਂਦੇ ਨੇ। ਜਿਹਨੂੰ ਇਹ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ, ਉਹਦੀ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ, ਦੁਨੀਆ ਦੇ ਨਾਲੋਂ ਰਹਿਣੀ ਸਹਿਣੀ ਵੱਖਰੀ ਹੋ ਜਾਂਦੀ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਵਿਖਮ ਮਾਰਗ ਚੱਲਣਾ ਲਬ ਲੋਭ ਅਹੰਕਾਰ ਤਜ। ਸਤਿਗੁਰੂ ਜੀ ਪਾਤਸ਼ਾਹ ਕਹਿੰਦੇ, ਉਹਦੇ ਅੰਦਰੋਂ ਲੋਭ ਮੁੱਕ ਜਾਂਦਾ ਹੈ, ਹੰਕਾਰ ਮੁੱਕ ਜਾਂਦਾ ਹੈ, ਉਹਦੀ ਬੋਲੀ ਦੇ ਵਿੱਚ ਮਿਠਾਸ ਆ ਜਾਂਦੀ ਹੈ, ਕੜੱਤਣ ਕੌੜਾਪਣ ਮੁੱਕ ਜਾਂਦਾ ਉਹਦੇ ਅੰਦਰੋਂ। ਜਿਹਦੇ ਕੋਲ ਨਾਮ ਰਤਨ ਆ ਜਾਂਦਾ ਹੈ, ਜਿਹਦੇ ਅੰਦਰ ਨਾਮ ਵਸ ਜਾਂਦਾ ਹੈ, ਉਹਦੇ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ, ਫਿਰ ਇਹਨਾਂ ਲੱਛਣਾਂ ਤੋਂ ਉਹਦੇ ਅੰਦਰ ਦਾ ਜਿਹੜਾ ਆਤਮਿਕ ਜੀਵਨ ਹੈ, ਆਤਮਿਕ ਰਤਨ ਦੀ ਪ੍ਰਾਪਤੀ ਹੈ, ਉਹਦੇ ਲੱਛਣ ਦਿਸ ਪੈਂਦੇ ਹਨ। ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਹੇ ਪ੍ਰਭੂ ਜੀ, ਇਹ ਸਾਰਾ ਜਗਤ ਤੇਰਾ ਬਣਾਇਆ ਹੋਇਆ ਹੈ। ਤੂੰ ਸਭ ਜੀਵਾਂ ਦੇ ਦਿਲ ਦੀ ਜਾਣਨ ਵਾਲਾ ਹੈ ਤੇ ਤੂੰ ਸਭ ਦੀ ਸਾਰ ਲੈਣ ਵਾਲਾ ਮਾਲਕ ਹੈ। ਜਿਸ ਨੂੰ ਦਾਤ ਕਰੈ ਸੋ ਪਾਏ, ਜਨ ਨਾਨਕ ਅਵਰ ਨ ਕੋਈ। ਹੇ ਨਾਨਕ, ਇਹ ਆਖ ਕਿ ਹੇ ਪ੍ਰਭੂ, ਉਹੀ ਮਨੁੱਖ ਤੇਰਾ ਨਾਮ ਹਾਸਲ ਕਰ ਸਕਦਾ ਹੈ ਜਿਸ ਨੂੰ ਤੂੰ ਇਹ ਦਾਤ ਬਖਸ਼ਦਾ ਹੈ। ਹੋਰ ਕੋਈ ਵੀ ਐਸਾ ਜੀਵ ਨਹੀਂ ਜੋ ਤੇਰੀ ਬਖਸ਼ਿਸ਼ ਤੋਂ ਬਿਨਾਂ ਤੇਰਾ ਨਾਮ ਪ੍ਰਾਪਤ ਕਰ ਸਕੇ। ਤੂੰ ਕਿਰਪਾ ਕਰਦਾ ਹੈ ਸਤਿਗੁਰੂ ਜੀ, ਅਕਾਲ ਪੁਰਖ ਜੀਓ, ਤਾਂ ਗੁਰੂ ਦੀ ਪ੍ਰਾਪਤੀ ਹੁੰਦੀ ਹੈ ਤੇ ਜਿਨ੍ਹਾਂ ਨੂੰ ਗੁਰੂ ਦੀ ਪ੍ਰਾਪਤੀ ਹੁੰਦੀ ਹੈ ਭਾਈ, ਉਹੀ ਨਾਮ ਰੂਪੀ ਦਾਤ ਨੂੰ ਹਾਸਲ ਕਰ ਸਕਦੇ ਨੇ। ਇਸ ਤਰ੍ਹਾਂ ਅੱਜ ਦੇ ਪਾਵਨ ਪਵਿੱਤਰ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਸਾਨੂੰ ਪਵਿੱਤਰ ਉਪਦੇਸ਼ ਬਖਸ਼ ਕੇ ਨਿਵਾਜਿਆ ਹੈ ਕਿ ਭਾਈ ਗੁਰੂ ਵਾਲੇ ਬਣੋ। ਪੂਰਨ ਗੁਰੂ ਤੋਂ ਬਿਨਾਂ ਨਾਮ ਦੀ ਦਾਤ ਪ੍ਰਾਪਤ ਨਹੀਂ ਹੋਵੇਗੀ ਤੇ ਨਾਮ ਤੋਂ ਬਿਨਾਂ ਸਾਡੇ ਜੀਵਨ ਦਾ ਉਧਾਰ ਨਹੀਂ ਹੋਵੇਗਾ। ਅੰਦਰੋਂ ਵਿਕਾਰਾਂ ਤੋਂ ਖਲਾਸੀ ਨਹੀਂ ਹੋਵੇਗੀ। ਵਿਕਾਰ ਸਾਡੇ ਪ੍ਰਬਲ ਨੇ, ਇਹਨਾਂ ਵਿਕਾਰਾਂ ਤੋਂ ਖਲਾਸੀ ਪਾਉਣ ਲਈ ਗੁਰੂ ਵਾਲਾ ਬਣ, ਗੁਰੂ ਦੇ ਗਿਆਨ ਨੂੰ ਆਪਣੇ ਹਿਰਦੇ 'ਚ ਵਸਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਜਿਸ ਨੂੰ ਦਾਤ ਕਰੈ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਸਤਿਗੁਰੂ ਜੀ ਕਹਿੰਦੇ ਨੇ, ਹੇ ਭਾਈ, ਹੇ ਨਾਨਕ, ਇਹ ਆਖ ਕੇ ਜਿਸ ਨੂੰ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਕੇ ਨਾਮ ਦੀ ਦਾਤ ਦਿੰਦਾ ਹੈ, ਉਹਨਾਂ ਨੂੰ ਹੀ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਸਤਿਗੁਰਾਂ ਤੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰਕੇ ਸਿਮਰਨ ਕਰਕੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਮਨੁੱਖਾ ਜਨਮ ਦਾ ਭਾਈ ਸਭ ਤੋਂ ਵੱਡਾ ਲਾਹਾ ਹੈ। ਸੋ ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ।